ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard tv ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ। ਫਰਕ ਤਾਂ ਪੈ ਗਿਆ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਪੰਜਾਬ ਦੇ ਵੱਡੇ ਅਹਿਮ ਮੁੱਦਿਆਂ ਉੱਤੇ ਗੱਲਬਾਤ ਕਰਦੇ ਹਾਂ। ਅੱਜ ਵੀ ਜੋ ਮੁੱਦਾ ਹੋਵੇਗਾ ਬੇਹੱਦ ਖਾਸ ਹੋਵੇਗਾ, ਜਿਸ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤਾਂ ਅੱਜ ਦਾ ਮੁੱਦਾ ਕਿਹੜਾ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਥਕ ਸਿਆਸਤ ਦੇ ਵਿੱਚ ਲਗਾਤਾਰ ਭੂਚਾਲ ਜੋ ਹੈ ਉਸ ਦੇ ਝਟਕੇ ਦੇਖਣ ਨੂੰ ਮਿਲ ਰਹੇ ਨੇ। ਅਜਿਹੇ ਦੇ ਵਿੱਚ 7 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, ਉਸ ਉੱਤੇ ਵੀ ਜੋ ਹੈ ਵਾਰ-ਵਾਰ ਗੱਲ ਆ ਰਹੀ ਹੈ ਘੁੰਮ ਫਿਰ ਕੇ। ਦੂਜੇ ਪਾਸੇ 3 ਮੈਂਬਰੀ ਕਮੇਟੀ ਵੀ ਬਣਾਈ ਜਾਂਦੀ ਹੈ, ਜਿਸ ਦੇ ਵਿੱਚ Giani Harpreet Singh ਜੀ ਨੇ ਉਹਨਾਂ ਉੱਤੇ ਨਿਗਾਹ ਰੱਖਣ ਦੀ ਗੱਲ ਆਖੀ ਜਾਂਦੀ ਹੈ। ਅਜਿਹੇ ਦੇ ਵਿੱਚ ਹੁਣ ਜੋ ਮੀਟਿੰਗ ਰੱਖੀ ਜਾਣੀ ਸੀ 28 ਜਨਵਰੀ ਨੂੰ, ਜੋ ਕਿ ਹੁਣ ਰੱਦ ਕਰ ਦਿੱਤੀ ਗਈ ਹੈ, ਤਾਂ ਇਸ ਦੇ ਉੱਤੇ ਵੀ ਕਈ ਸਵਾਲ ਖੜੇ ਕੀਤੇ ਜਾ ਰਹੇ ਨੇ। ਦੂਜੇ ਪਾਸੇ ਗਿਆਨੀ ਜੋ ਇਸ ਦੇ ਵਿੱਚ ਹਰਪ੍ਰੀਤ ਸਿੰਘ ਨੇ ਉਹਨਾਂ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਬਾਦਲ ਜੋ ਹੈ ਉਹਨਾਂ ਉੱਤੇ ਵੀ ਨਿਸ਼ਾਨੇ ਸਾਧੇ ਜਾ ਰਹੇ ਨੇ। ਆਖਰ ਪੂਰਾ ਮੈਟਰ ਕੀ ਹੈ, ਕੀ ਕੁਝ ਚੱਲ ਰਿਹਾ ਹੈ, ਤੁਹਾਨੂੰ ਵਿਸਥਾਰਪੂਰਵਕ ਦੱਸਾਂਗੇ। ਇਸ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਨੇ ਮੇਰੇ ਸਹਿਯੋਗੀ ਸੁਖਵੀਰ ਸਿੰਘ ਸ਼ੇਰਗਿੱਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ ਜੀ, ਤੁਹਾਨੂੰ ਵੀ ਤੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਜਿਵੇਂ ਮੁੱਦੇ ਦੇ ਉੱਪਰ, ਮੁਫਾਦ ਦੇ ਉੱਪਰ ਤਾਂ ਤੁਸੀਂ ਇੱਕ ਪੰਛੀ ਝਾਤ ਜ਼ਰੂਰ ਮਰਵਾ ਦਿੱਤੀ ਹੈ। ਇਸ ਸਾਰੇ ਮਸਲੇ ਦੇ ਉੱਪਰ ਗੱਲ ਕਰਨੀ ਤਾਂ ਵੀ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਲਗਾਤਾਰ ਸਿਆਸੀ ਗਲਿਆਰਿਆਂ ਦੇ ਵਿੱਚੋਂ ਲੈ ਕੇ ਪੰਥਕ ਸਿਆਸਤ ਦੇ ਵਿੱਚ ਵੀ ਲਗਾਤਾਰ ਜਿਵੇਂ ਤੁਹਾਡੇ ਕਹਿਣ ਵਾਂਗੂ ਕਿ ਝਟਕੇ ਜਿਹੜੇ ਨੇ ਭੁਚਾਲ ਦੇ ਉਹ ਮਹਿਸੂਸ ਹੋ ਰਹੇ ਨੇ। ਤੇ ਅੱਜ Giyani Raghbir Singh ਜਿਹੜੇ ਨੇ ਉਹਨਾਂ ਦੇ ਵੱਲੋਂ ਪਹਿਲਾਂ ਬਿਆਨ ਦਿੱਤਾ ਜਾਂਦਾ ਹੈ ਕਿ ਭਾਈ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਆਪਣੇ ਸਟੈਂਡ ਦੇ ਉੱਪਰ ਸਪਸ਼ਟ ਹੈ। ਉਸ ਤੋਂ ਲੈ ਕੇ ਜਦੋਂ ਮੀਟਿੰਗ ਰੱਦ ਹੋਣ ਦੀ ਗੱਲ ਆਉਂਦੀ ਹੈ ਤਾਂ Giani Harpreet Singh ਹੋਰਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ। ਇਹ ਬਿਆਨਾਂ ਦੇ ਮਾਇਨੇ ਕੀ ਨੇ? ਬਿਆਨ ਜਿਹੜੇ ਇੱਕ ਤੋਂ ਬਾਅਦ ਇੱਕ ਦਿੱਤੇ ਜਾ ਰਹੇ ਨੇ, ਇਹ ਜਿਹੜੀਆਂ ਵੀਡੀਓਜ਼ ਇੱਕ ਤੋਂ ਬਾਅਦ ਇੱਕ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਵੀਡੀਓਜ਼ ਦੇ ਕੀ ਮਾਇਨੇ ਨੇ, ਇਹਨਾਂ ਦਿੱਤੇ ਗਏ ਬਿਆਨਾਂ ਦੇ ਕੀ ਮਾਇਨੇ ਨੇ ਤੇ ਪੰਥਕ ਸਿਆਸਤ ਦੇ ਉੱਪਰ ਇਸ ਦੇ ਕਿਵੇਂ, ਕਿੰਨੇ ਤੇ ਕਿਸ ਤਰੀਕੇ ਦੇ ਨਾਲ ਪ੍ਰਭਾਵ ਪੈਣਗੇ, ਇਹਦੇ ਉੱਪਰ ਅੱਜ ਦੀ ਆਪਣੀ ਗੱਲਬਾਤ ਦਾ ਦਾਰੋਮਦਾਰ ਰਹੇਗਾ। ਜੀ।
ਜੀ ਬਿਲਕੁਲ, ਤਾਂ ਬੇਹੱਦ ਹੀ ਅਹਿਮ ਮੁੱਦਾ ਹੈ ਜਿਸ ਦੇ ਉੱਤੇ ਤੁਸੀਂ ਆਪਣੀ ਰਾਏ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਕਮੈਂਟ ਦੇ ਜ਼ਰੀਏ ਵੀ ਤੁਸੀਂ ਆਪਣੀ ਰਾਏ ਸਾਡੇ ਤੱਕ ਪਹੁੰਚਾ ਸਕਦੇ ਹੋ। ਤਾਂ ਸੁਖਬੀਰ ਸਿੰਘ ਸ਼ੇਰਗਿੱਲ, ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਕਿ ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਮੁੱਖ ਤੌਰ ਤੇ ਦੱਸ ਚੁੱਕੇ ਹਾਂ ਕਿ ਅੱਜ ਦਾ ਮੁੱਦਾ ਕੀ ਹੋਵੇਗਾ, ਪਰ ਆਖਰ ਮਾਇਨੇ ਕੀ ਹੈਗੇ ਆ, ਕਿਉਂਕਿ ਲਗਾਤਾਰ ਸਿਆਸਤ ਦੇ ਵਿੱਚ ਭੁਚਾਲ ਜੋ ਹੈ ਕਹਿ ਸਕਦੇ ਹਾਂ ਕਿ ਵੱਡਾ ਭੁਚਾਲ ਪੰਥਕ ਸਿਆਸਤ ਦੇ ਵਿੱਚ ਆਇਆ ਹੋਇਆ ਹੈ।
ਬਿਲਕੁਲ ਕਵਿਤਾ, ਜਿਵੇਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪੰਥਕ ਗਲਿਆਰਿਆਂ ਦੇ ਵਿੱਚ ਚੱਲ ਰਹੀਆਂ ਸੀ ਤੇ ਇਹਨਾਂ ਚੀਜ਼ਾਂ ਦੇ ਵਿੱਚੋਂ Giani Harpreet Singh ਹੋਰਾਂ ਦੇ ਪ੍ਰਭਾਵ ਜਿਹੜੇ ਨੇ ਬੋਲਾਂ ਦੇ, ਉਹ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਪੈ ਰਹੇ ਨੇ। ਨਾਲ ਦੀ ਨਾਲ ਗੱਲ ਇਹ ਵੀ ਵੱਡੇ ਸਵਾਲ ਦਾ ਰੂਪ ਧਾਰਨ ਕਰ ਚੁੱਕੀ ਹੈ ਕਿ ਸਿੰਘ ਸਾਹਿਬ Giyani Raghbir Singh ਹੋਰੀਂ ਕਿੱਧਰਲੇ ਪਾਸੇ ਭੁਗਤਣਗੇ, ਉਹਨਾਂ ਦੇ ਉੱਪਰ ਪੈਂਦੇ ਪ੍ਰਭਾਵ ਜਿਹੜੇ ਨੇ ਉਹ ਕਿੱਧਰਲੇ ਪਾਸੇ ਜਾਣੇ ਨੇ। ਸੋ ਅੱਜ ਜਿਸ ਤਰੀਕੇ ਦਿਨ ਦੀ ਸ਼ੁਰੂਆਤ ਹੋਈ, ਦਿਨ ਦੀ ਸ਼ੁਰੂਆਤ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਿੰਘ ਸਾਹਿਬ Giyani Raghbir Singh ਹੋਰਾਂ ਦੇ ਜਦੋਂ ਦਿੱਤੇ ਗਏ ਬਿਆਨ ਦੇ ਉੱਪਰ ਝਾਤ ਮਾਰੀ ਗਈ ਜਾਂ ਫਿਰ ਉਹਨਾਂ ਦਾ ਬਿਆਨ ਜਦੋਂ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਨਸ਼ਰ ਕੀਤਾ ਗਿਆ, ਉਸ ਬਿਆਨ ਦੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਅਸਰ ਹੋਣ ਦੇ ਆਸਾਰ ਜਿਹੜੇ ਸੀ ਉਹ ਦਿਖਾਈ ਦੇ ਰਹੇ ਸੀ। ਉਹਨਾਂ ਦਾ ਬਿਆਨ ਦਿੱਤਾ ਗਿਆ। ਬਿਆਨ ਤੋਂ ਬਾਅਦ ਕੁਝ ਸਮਾਂ ਬਾਅਦ ਵੱਖ-ਵੱਖ ਮੀਡੀਆ ਚੈਨਲਾਂ ਦੇ ਵੱਲੋਂ ਇੱਕ ਵੀਡੀਓ ਫੇਰ ਪ੍ਰਚਾਰਨੀ ਜਾਂ ਫਿਰ ਸ਼ੁਰੂ ਕਰ ਦਿੱਤੀ ਗਈ ਚਲਾਉਣੀ ਕਿ ਭਾਈ ਆਹ ਦੇਖੋ, ਸਿੰਘ ਸਾਹਿਬ Giani Harpreet Singh ਹੋਰਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਉਸ ਵਕਤ ਜਿਹੜਾ ਕਿ ਨੰਦੇੜ ਸਾਹਿਬ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਕੁਲਵੰਤ ਸਿੰਘ, ਜਿਹੜੇ ਬਾਬਾ ਕੁਲਵੰਤ ਸਿੰਘ ਨੇ, ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਸੀ। ਰਾਤ ਦਾ 9 ਵਜੇ ਦਾ ਇਹ ਪ੍ਰੋਗਰਾਮ ਸੀ, ਜਿਸ ਵਕਤ ਸਿੰਘ ਸਾਹਿਬ Giani Harpreet Singh ਹੋਰਾਂ ਦੇ ਵੱਲੋਂ ਇਸ ਆਪਣੇ ਪ੍ਰੋਗਰਾਮ ਦੇ ਵਿੱਚ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਗਿਆ ਸਿੱਖ ਸੰਗਤਾਂ ਨੂੰ, ਜਿਸ ਦੀਆਂ ਤਸਵੀਰਾਂ ਵੀ ਅਸੀਂ ਨਾਲੋਂ ਨਾਲ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਕਿ ਉਹਨਾਂ ਦੇ ਮਗਰਲੇ ਵਾਲੇ ਪਾਸੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬੈਠੇ ਨੇ, ਜਿਹੜੇ ਮੁੱਖ ਭੂਮਿਕਾ ਦੇ ਵਿੱਚ ਨੇ। 7 ਮੈਂਬਰੀ ਕਮੇਟੀ ਹੋਵੇ, 3 ਮੈਂਬਰੀ ਕਮੇਟੀ ਹੋਵੇ, ਇਹਨਾਂ ਕਮੇਟੀਆਂ ਦੇ ਵਿੱਚ ਉਹਨਾਂ ਦੀ ਮੁੱਖ ਭੂਮਿਕਾ ਤੇ ਐਸਜੀਪੀਸੀ ਦੇ ਪ੍ਰਧਾਨ ਨੇ। ਸੱਜੇ ਪਾਸੇ ਧਿਆਨ ਕੇਂਦਰਿਤ ਕਰੀਏ ਤਾਂ ਸੱਜੇ ਪਾਸੇ ਉਹਨਾਂ ਦੇ ਸਿੰਘ ਸਾਹਿਬ Giyani Raghbir Singh ਬੈਠੇ ਨੇ, ਸ਼੍ਰੀ Akal Takhat Sahib ਦੇ ਜਥੇਦਾਰ ਨੇ। ਸਿੰਘ ਸਾਹਿਬ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਵੱਡੀਆਂ ਟਿੱਪਣੀਆਂ ਕੀਤੀਆਂ ਗਈਆਂ ਜਾਂ ਫਿਰ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਸ਼੍ਰੋਮਣੀ Akali Dal ਨੂੰ ਲੰਮੇ ਹੱਥੀਂ ਲਿਆ ਗਿਆ, 7 ਮੈਂਬਰੀ ਕਮੇਟੀ ਦੇ ਉੱਪਰ ਟਿੱਪਣੀਆਂ ਕੀਤੀਆਂ ਗਈਆਂ, ਕਿਹਾ ਗਿਆ ਕਿ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਕਾਰਜਸ਼ੀਲ ਹੋਣੀ ਚਾਹੀਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਕਰ ਗਈਆਂ ਕਿ Giani Harpreet Singh ਹੋਰਾਂ ਦੇ ਵੱਲੋਂ ਬੋਲੇ ਗਏ ਬੋਲ ਜਿਹੜੇ ਨੇ, Giani Harpreet Singh ਹੋਰਾਂ ਦੇ ਵੱਲੋਂ ਆਪਣੇ ਸੰਬੋਧਨ ਦੇ ਵਿੱਚ ਕਹੀਆਂ ਗੱਲਾਂ ਜਿਹੜੀਆਂ ਨੇ ਉਹ ਕੀ ਮਾਇਨੇ ਰੱਖਦੀਆਂ ਨੇ। ਹੁਣ ਮਾਇਨੇ ਇੱਕ ਇੱਕ ਕਰਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਉਹ ਇਹ ਕਹਿੰਦੇ ਨਜ਼ਰ ਆਏ, ਪਹਿਲਾਂ ਉਹਨਾਂ ਨੇ ਚੂੜੀਆਂ ਦੀ ਗੱਲ ਤੋਂ ਸ਼ੁਰੂਆਤ ਕੀਤੀ ਕਿ ਜਦੋਂ ਉਹ ਸ਼੍ਰੀ Akal Takhat Sahib ਦੇ ਵਿੱਚ ਸੇਵਾਵਾਂ ਦੇਣ ਦੇ ਲਈ ਪਹੁੰਚੇ ਸੀ ਤਾਂ ਉਹਨਾਂ ਦੇ ਵੱਲੋਂ ਆਪਣੀ ਸੀਟ ਦੇ ਉੱਪਰ ਬੈਠਿਆ ਗਿਆ ਸੀ ਤੇ ਕਾਫੀ ਲੰਬੇ ਸਮੇਂ ਤੋਂ ਡਾਕ ਜਿਹੜੀ ਇਕੱਠੀ ਹੋਈ ਸੀ, ਉਸ ਡਾਕ ਦੇ ਵਿੱਚੋਂ ਕਹਿੰਦੇ ਭਾਈ ਸਾਨੂੰ ਚੂੜੀਆਂ ਮਿਲੀਆਂ ਨੇ ਤੇ ਚੂੜੀਆਂ ਦੇ ਸ਼੍ਰੀ Akal Takhat Sahib ਡਾਕ ਜ਼ਰੀਏ ਜਾਣ ਦੇ ਮਾਇਨੇ ਕੀ ਨੇ, ਲੋਕਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਮਨ ਦੇ ਵਿੱਚ ਗੁੱਭ ਗਲਾਟ ਰੱਖਿਆ ਹੋਇਆ, ਇਹ ਸਾਰੀਆਂ ਚੀਜ਼ਾਂ ਵੀ ਵੱਡਾ ਸਵਾਲ ਧਾਰਨ ਕਰ ਗਈਆਂ। ਇਸ ਗੱਲ ਤੋਂ ਬਾਅਦ ਉਹ ਦੂਸਰੀ ਗੱਲ ਵਾਲੇ ਪਾਸੇ ਨੂੰ ਆਏ। ਉਹ ਕਹਿੰਦੇ ਕਿ ਭਾਈ ਮੈਂ ਨਿੱਜੀ ਤੌਰ ਦੇ ਉੱਪਰ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਉਹਨਾਂ ਨੇ ਸਿੱਧੇ ਜਾਂ ਫਿਰ ਸਿੱਧੇ ਰੂਪ ਦੇ ਵਿੱਚ ਕੁਝ ਕੁ ਕਟਾਕਸ਼, ਕੁਝ ਕੁ ਕਿੰਤੂ, ਕੁਝ ਕੁ ਕਹਿ ਲਈਏ ਕਿ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ, ਉਹ ਸ਼੍ਰੋਮਣੀ Akali Dal ਦੇ ਉੱਪਰ ਵੀ ਕੀਤੀਆਂ, ਐਸਜੀਪੀਸੀ ਦੇ ਉੱਪਰ ਵੀ ਕੀਤੀਆਂ ਤੇ ਸਿੰਘ ਸਾਹਿਬ Giyani Raghbir Singh ਹੋਰਾਂ ਨੂੰ ਵੀ ਉਹ ਅਸਿੱਧੇ ਰੂਪ ਦੇ ਵਿੱਚ ਕੁਝ ਨਾ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ। ਹਾਂ, ਹਾਲਾਂਕਿ ਆਪਾਂ ਬਿਆਨ ਦੀ ਇੱਕ ਝਲਕੀ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਦਰਸ਼ਕਾਂ ਦੇ ਨਾਲ ਸਾਂਝੀ ਕਰਦੇ ਹਾਂ ਕਿ ਉਸ ਬਿਆਨ ਦੇ ਵਿੱਚ ਹੈ ਕੀ ਹੈ। ਨਾਲ ਦੀ ਨਾਲ ਅਨੁਮਾਨ ਵੀ ਦਰਸ਼ਕਾਂ ਨੂੰ ਲੱਗ ਜਾਏਗਾ ਕਿ ਅਸੀਂ ਕਿਸ ਚੀਜ਼ ਦੀ ਗੱਲ ਕਰ ਰਹੇ ਹਾਂ, ਕਿਸ ਤਰੀਕੇ ਦੇ ਨਾਲ ਇਸ ਬਿਆਨ ਦੇ ਮਾਇਨੇ ਜਿਹੜੇ ਨੇ ਵੱਖ-ਵੱਖ ਕੱਢੇ ਜਾ ਰਹੇ ਨੇ ਤੇ ਇਹਨਾਂ ਮਾਇਨਿਆਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਕੀ ਹੋਊਗਾ। ਪਰ ਸਭ ਤੋਂ ਪਹਿਲਾਂ ਉਹ ਵੀਡੀਓ ਜਿਹੜੀ ਹੈ, ਉਹ ਬਿਆਨ ਜਿਹੜਾ ਉਹ ਆਪਾਂ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝਾ ਕਰ ਲਈਏ।
ਜੀ।
ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ, ਤਖਤ ਵੱਲ ਕੰਡ ਕਰਦਾ ਹੈ, ਪਿੱਠ ਕਰਦਾ ਹੈ, ਕੇਵਲ ਉਸ ਦਾ ਹੀ ਸਰਵਨਾਸ਼ ਨਹੀਂ ਹੁੰਦਾ, ਬਲਕਿ ਸਰਵਨਾਸ਼ ਉਹਦੀਆਂ ਨਸਲਾਂ ਤੱਕ ਚਲਾ ਜਾਂਦਾ ਹੈ। ਔਰ ਜੇ ਕਿਤੇ ਸਾਡੇ ਵਰਗੇ ਤਖਤ ਸਾਹਿਬ ਦੇ ਟਹਿਲੂਏ ਤਖਤ ਨੂੰ ਪਿੱਠ ਦੇ ਜਾਂਦੇ ਹੈ, ਤੇ ਹਾਲ ਸਾਡਾ ਵੀ ਉਹੀ ਹੁੰਦਾ ਹੈ ਜਿਹੜਾ ਬਾਕੀਆਂ ਦਾ ਹੁੰਦਾ।
ਜੀ ਬਿਲਕੁਲ, ਤਾਂ ਬਿਆਨ ਅਸੀਂ ਦਰਸ਼ਕਾਂ ਨੂੰ ਸੁਣਾ ਦਿੱਤਾ ਹੈਗਾ ਆ। ਤਾਂ ਇਸ ਮੁੱਦੇ ਉੱਤੇ ਲਗਾਤਾਰ ਪੰਥਕ ਸਿਆਸਤ ਦੇ ਵਿੱਚ ਭੁਚਾਲ ਆਉਂਦਾ ਹੋਇਆ ਨਜ਼ਰ ਆ ਰਿਹਾ। ਮੀਟਿੰਗ ਜੋ ਹੈਗੀ ਰੱਦ ਕਰ ਦਿੱਤੀ ਗਈ ਹੈ। ਦੂਜੇ ਪਾਸੇ ਲਗਾਤਾਰ ਜੋ Giani Harpreet Singh ਨੇ, ਉਹਨਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਤਾਂ ਸ਼ੇਰਗਿੱਲ, ਕਿਵੇਂ ਦੇਖਦੇ ਹੋ ਕਿ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ, ਮੀਟਿੰਗ ਫਿਲਹਾਲ ਜੋ ਹੈ ਰੱਦ ਕੀਤੀ ਗਈ ਹੈ, ਪਰ ਮੀਟਿੰਗ ਤਾਂ ਦੁਬਾਰਾ ਕੀਤੀ ਜਾ ਸਕਦੀ ਹੈ, ਦੁਬਾਰਾ ਬੁਲਾਈ ਜਾ ਸਕਦੀ ਹੈ?
ਹਾਂ ਬਿਲਕੁਲ ਕਵਿਤਾ, ਤੁਹਾਡਾ ਇਹ ਇੱਥੇ ਗੱਲ ਕਹਿਣਾ ਵਾਜਬ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਮੀਟਿੰਗ ਦੀ ਗੱਲ ਕੀਤੀ, ਮੀਟਿੰਗ ਕੈਂਸਲ ਹੋਈ, ਮੀਟਿੰਗ ਦੁਬਾਰਾ ਵੀ ਹੋ ਸਕਦੀ ਹੈ, ਪਰ ਤਸੱਲੀ ਨਹੀਂ, ਮੈਂ ਤਸੱਲਾ ਕਹੂੰਗਾ ਕਿ Giani Harpreet Singh ਹੋਰਾਂ ਨੂੰ ਬਹੁਤ ਵੱਡੀ ਤਸੱਲੀ ਇਸ ਚੀਜ਼ ਦੇ ਨਾਲ ਮਿਲੀ ਹੈ, ਕਿਉਂਕਿ ਲਗਾਤਾਰ ਬਹੁਤ ਸਾਰੇ ਸਵਾਲ ਸੀ ਉੱਠ ਰਹੇ, ਬਹੁਤ ਸਾਰੇ ਸਵਾਲਾਂ ਦੇ ਵਿੱਚੋਂ ਇਹ ਵੀ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਸਿੰਘ ਸਾਹਿਬ Giyani Raghbir Singh ਹੁਣ ਭੁਗਤਣਗੇ ਕਿਹੜੇ ਪਾਸੇ।
ਹੂੰ ਜੀ ਹੂੰ ਜੀ
ਉਹ ਜੇ ਤਾਂ ਸ਼੍ਰੋਮਣੀ Akali Dal ਦੇ ਪੱਖ ਦੇ ਵਿੱਚ ਭੁਗਤਦੇ ਨੇ, ਜਿਹੜੇ ਕਿ ਇਲਜ਼ਾਮ ਲੱਗਦੇ ਨੇ, ਅਸੀਂ ਕਿਸੇ ਵੀ ਤਰੀਕੇ ਦੀ ਕੋਈ ਟਿੱਪਣੀ ਨਹੀਂ ਕਰਦੇ, ਪਰ ਨਾਲ ਦੀ ਨਾਲ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਕਿ ਜਿਵੇਂ ਡਾਕ ਦੇ ਵਿੱਚ ਚੂੜੀਆਂ ਦਾ ਜਾਣਾ ਜਾਂ ਫਿਰ ਕਹਿ ਲਈਏ ਸ਼੍ਰੀ Akal Takhat Sahib ਦੇ ਫਰਮਾਨ ਨੂੰ ਸ਼੍ਰੋਮਣੀ Akali Dal ਨੇ ਨਾ ਮੰਨਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰੂਪ ਧਾਰਨ ਕਰ ਗਈਆਂ।
ਹੂੰ ਜੀ ਹੂੰ ਹੂੰ ਜੀ
ਤੇ ਜਿਸ ਤਰੀਕੇ ਨਾਂਦੇੜ ਸਾਹਿਬ ਦੇ ਵਿੱਚ ਬਿਆਨ ਦਿੱਤਾ ਗਿਆ ਜਾਂ ਫਿਰ ਸੰਬੋਧਨ ਕਰਦਿਆਂ ਉਹਨਾਂ ਨੇ ਗੱਲਾਂ ਆਖੀਆਂ ਨੇ, ਉਹ ਗੱਲਾਂ ਦੇ ਮਾਇਨੇ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਦੇ ਉੱਪਰ ਅਸਰ ਕਰਨਗੇ।
ਹੂੰ ਹੂੰ ਹੂੰ
ਇਹ ਸਾਰੀ ਚੀਜ਼ ਦੇ ਦਰਮਿਆਨ ਆਪਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ Giani Harpreet Singh ਹੋਰਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਜੇਕਰ ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਸਾਡੇ ਉੱਪਰ ਜਾਂ ਫਿਰ ਅਸੀਂ ਬੇਮੁਖ ਹੁੰਦੇ ਹਾਂ ਸ਼੍ਰੀ Akal Takhat Sahib ਤੋਂ, ਭਾਵੇਂ ਕੋਈ ਕਹਿ ਲਈਏ ਪੰਥਕ ਚਿਹਰਾ ਹੋਵੇ ਜਾਂ ਉਹ ਕਹਿੰਦੇ ਕਿ ਭਾਵੇਂ ਕੋਈ ਤਖਤ ਦਾ ਸਿੰਘ ਸਾਹਿਬ ਹੀ ਹੋਵੇ, ਉਸ ਦੇ ਵੱਲੋਂ ਵੀ ਜੇਕਰ ਸ਼੍ਰੀ Akal Takhat Sahib ਨੂੰ ਪਿੱਠ ਵਿਖਾਲੀ ਜਾਂਦੀ ਹੈ ਤਾਂ ਉਹਦਾ ਰਹਿੰਦਾ ਕੱਖ ਨਹੀਂ।
ਜੀ ਹੂੰ
ਉਹਨਾਂ ਨੇ ਆਪਣੇ ਇਸ ਬਿਆਨ ਦੇ ਵਿੱਚ ਇਹ ਗੱਲ ਕਹੀ ਹੈ। ਹੁਣ ਇਸ ਗੱਲ ਕਹਿਣ ਦੇ ਮਾਇਨੇ ਜੇਕਰ ਕੱਢਣ ਦੀ ਕੋਸ਼ਿਸ਼ ਕਰੀਏ ਜਾਂ ਫਿਰ ਇਹਨੂੰ ਘੋਖਣ ਪੜਤਾਲਣ ਦੀ ਕੋਸ਼ਿਸ਼ ਕਰੀਏ ਤਾਂ ਮੇਰੇ ਜ਼ਿਹਨ ਦੇ ਵਿੱਚ ਵਾਰ-ਵਾਰ ਇੱਕ ਗੱਲ ਟੁੰਬ ਰਹੀ ਹੈ ਪ੍ਰੋਗਰਾਮ ਦੀ ਸ਼ੁਰੂਆਤ ਦੇ ਸਮੇਂ ਤੋਂ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸਾਹਿਬ ਜਿਹੜੇ ਸੀ, ਹੁਣ ਤਾਂ ਸਾਬਕਾ ਹੋ ਚੁੱਕੇ ਨੇ, Sukhbir Singh Badal, ਉਹਨਾਂ ਦੀ ਪਤਨੀ ਹਰਸਿਮਰਤ ਕੌਰ ਬਾਦਲ ਜਿਹੜੇ ਕਿ ਸੰਸਦ ਮੈਂਬਰ ਨੇ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਬਾਰੇ।
ਹੂੰ ਜੀ ਹੂੰ ਹੂੰ
ਉਹਨਾਂ ਨੇ ਬਿਆਨ ਦਿੱਤਾ ਸੀ, ਉਹ ਕਹਿੰਦੇ ਕਿ ਜੇਕਰ ਮੇਰੇ ਭਰਾ ਦੇ ਵੱਲੋਂ ਚਿੱਟਾ ਵੇਚਿਆ ਗਿਆ, ਜੇਕਰ ਸਾਡੇ ਪਰਿਵਾਰ ਦੇ ਕਿਸੇ ਵੀ ਵਿਅਕਤੀ ਦੇ ਵੱਲੋਂ ਇੱਕ ਚੁਟਕੀ ਵੀ ਕਿਸੇ ਤਰੀਕੇ ਦੀ ਕੋਈ ਗਤੀਵਿਧੀ ਕੀਤੀ ਗਈ ਹੈ ਤਾਂ ਸਾਡੇ ਪਰਿਵਾਰ ਦਾ ਕੱਖ ਨਾ ਰਹੇ, ਮੇਰੇ ਭਰਾ ਦਾ ਕੱਖ ਨਾ ਰਹੇ।
ਹੂੰ
ਉਹ ਬਿਆਨ ਨੂੰ ਲਗਾਤਾਰ ਬਹੁਤ ਸਾਰੀਆਂ ਚੀਜ਼ਾਂ ਦੇ ਲਈ ਪ੍ਰਚਾਰਿਆ ਵੀ ਜਾਂਦਾ ਹੈ, ਲੋਕਾਂ ਦੇ ਸਾਹਮਣੇ ਰੱਖਿਆ ਵੀ ਜਾਂਦਾ ਹੈ ਤੇ ਬਹੁਤ ਸਾਰੇ ਲੋਕ ਇਸ ਨੂੰ ਸ਼੍ਰੋਮਣੀ Akali Dal ਦੀ ਇਸ ਵਕਤ ਦੀ ਸਥਿਤੀ ਦੇ ਨਾਲ ਵੀ ਜੋੜ ਕੇ ਵੇਖਦੇ ਨੇ।
ਹੂੰ
ਹੁਣ ਸਿੰਘ ਸਾਹਿਬ Giani Harpreet Singh ਹੋਰਾਂ ਦੇ ਵੱਲੋਂ ਜਿਹੜਾ ਦਿੱਤਾ ਗਿਆ ਬਿਆਨ ਹੈ, ਇਹ ਵੀ ਕਿਤੇ ਨਾ ਕਿਤੇ ਇਸੇ ਤਰੀਕੇ ਦੇ ਸਵਾਲ ਖੜੇ ਕਰ ਗਿਆ। ਹੁਣ ਸਵਾਲ ਤਾਂ ਕਰਕੇ ਖੜੇ ਦੀ ਮੈਂ ਗੱਲ ਕਰ ਰਿਹਾ ਕਿਉਂਕਿ Giani Harpreet Singh ਜਿਹੜੇ ਨੇ ਉਹਨਾਂ ਨੂੰ ਲਗਾਤਾਰ ਇਹ ਚਿੰਤਾ ਸਤਾ ਰਹੀ ਸੀ, ਉਹਨਾਂ ਦੇ ਉੱਪਰ ਲਗਾਤਾਰ ਇਸ ਚੀਜ਼ ਦਾ ਪ੍ਰੈਸ਼ਰ ਬਣਿਆ ਹੋਇਆ ਸੀ ਜਾਂ ਫਿਰ ਕਹਿ ਲਈਏ ਪ੍ਰਭਾਵ ਬਣਿਆ ਹੋਇਆ ਸੀ ਕਿ ਭਾਈ ਜੇਕਰ 28 ਤਰੀਕ ਦੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ, ਜੇਕਰ 28 ਜਨਵਰੀ ਨੂੰ ਹੋਣ ਵਾਲੀ ਇਸ ਮੀਟਿੰਗ ਦੇ ਵਿੱਚ ਸ਼੍ਰੋਮਣੀ Akali Dal ਦੇ ਕਹਿਣ ਦੇ ਉੱਪਰ ਕਿਸੇ ਤਰੀਕੇ ਦੀ ਕੋਈ ਗਤੀਵਿਧੀ ਹੋਊਗੀ, ਜਿਹਦੇ ਲਗਾਤਾਰ ਇਲਜ਼ਾਮ ਜਿਹੜੇ ਨੇ Giani Harpreet Singh ਲਾਉਂਦੇ ਨਜ਼ਰ ਆਉਂਦੇ ਨੇ।
ਜੀ। ਹੂੰ
ਉਹ ਕਹਿੰਦੇ ਕਿ ਬਾਦਲ ਟੋਲੇ ਦੇ ਵੱਲੋਂ ਪ੍ਰਭਾਵ ਦੇ ਹੇਠ ਮੇਰੇ ਉੱਪਰ ਕਾਰਵਾਈਆਂ ਕਰਵਾਈਆਂ ਗਈਆਂ ਨੇ।
ਹੂੰ
ਉਹ ਭਾਵੇਂ 3 ਮੈਂਬਰੀ ਕਮੇਟੀ ਬਣਾਉਣ ਦੀ ਗੱਲ ਹੋਵੇ, ਉਹ ਭਾਵੇਂ ਗੱਲ ਹੋਵੇ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਸੇਵਾਵਾਂ ਤੋਂ ਪਾਸੇ ਕਰਨਾ ਹੋਵੇ, ਜਾਂ ਫਿਰ ਇਹ ਗੱਲ ਹੋਵੇ ਕਿ ਭਾਈ ਉਹਨਾਂ ਦੇ ਵੱਲੋਂ ਆਪਣੇ ਕਿਸੇ ਪਰਿਵਾਰਕ ਨਿੱਜੀ ਮਸਲੇ ਮਫਾਦ ਦੇ ਵਿੱਚ ਉਹਨਾਂ ਦਾ ਨਾਮ ਆਇਆ, ਜਾਂ ਫਿਰ ਕੁਝ ਸ਼ਬਦਾਵਲੀ ਉਹਨਾਂ ਦੇ ਵੱਲੋਂ ਬੋਲੀ ਗਈ ਜਿਹਨੂੰ ਕਿ ਸਿੱਧੇ ਤੌਰ ਦੇ ਉੱਪਰ ਪ੍ਰਚਾਰ ਦੇ ਵਿਰਸਾ ਸਿੰਘ ਵਲਟੋਹਾ ਮੋਟੇ ਤੌਰ ਦੇ ਉੱਪਰ ਨਜ਼ਰ ਆਉਂਦੇ ਨੇ।
ਹੂੰ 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 ਹੂੰ
ਹੁਣ ਇਹ ਸਾਰੀਆਂ ਚੀਜ਼ਾਂ ਦੀ ਚਿੰਤਾ ਇੱਕ ਤਾਂ ਹਰਪ੍ਰੀਤ ਸਿੰਘ ਹੋਰਾਂ ਨੂੰ ਸਤਾ ਰਹੀ ਸੀ, ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਚਿੰਤਾ ਸੀ ਕਿ ਜੇਕਰ ਮੇਰੇ ਉੱਪਰ ਕਾਰਵਾਈ ਹੋ ਗਈ, ਜੇਕਰ ਮੇਰੇ ਨਾਲ ਕਿਸੇ ਤਰੀਕੇ ਦੇ ਵੱਡੇ ਮਫਾਦ ਜਿਹੜੇ ਜੁੜੇ ਹੋਏ ਨੇ ਉਹ ਕਿਤੇ ਸੱਚ ਹੋਣ ਵਾਲੇ ਪਾਸੇ ਹੋ ਗਿਆ, ਤਾਂ ਭਾਈ ਮੇਰਾ ਅਕਸ ਦੇ ਉੱਪਰ ਵੱਡੀ ਕਹਿ ਲਈਏ ਕਿ ਤਰਾਸਦੀ ਅਕਸ ਦੇ ਉੱਪਰ ਕਿਸੇ ਤਰੀਕੇ ਦੇ ਨਾਲ ਕੋਈ ਵੱਡੀ ਜਿਹੜੀ ਗੱਲ ਹੈ ਉਹ ਆ ਸਕਦੀ ਹੈ।
ਜੀ। ਹੂੰ ਜੀ। ਹੂੰ
ਉਹਨਾਂ ਨੇ ਇਹ ਸਾਰੀ ਚੀਜ਼ ਦੇ ਡਰ ਤੋਂ ਕਿਤੇ ਨਾ ਕਿਤੇ ਬਿਆਨ ਵੀ ਦਿੱਤਾ ਸੀ ਕਿ ਭਾਈ ਮੈਨੂੰ ਛੇਤੀ ਲਾਂਭੇ ਕਰ ਦਿੱਤਾ ਜਾਵੇ, ਮੈਨੂੰ ਛੇਤੀ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਜਾਵੇ, ਮੈਨੂੰ ਛੇਤੀ ਲਾਂਭੇ ਕਰਕੇ ਤਾਂ ਕਿ ਮੈਂ ਆਪਣੀ ਗੱਲ ਜਿਹੜੀ ਆ ਆਪਣੇ ਢੰਗ ਤਰੀਕੇ ਦੇ ਨਾਲ ਰੱਖ ਸਕਾਂ।
ਹੂੰ ਹੂੰ ਜੀ। ਹੂੰ
ਹੁਣ ਆਪਣੇ ਢੰਗ ਤਰੀਕੇ ਦੇ ਨਾਲ ਗੱਲ ਰੱਖਣ ਦੇ ਪਿੱਛੇ ਉਹਨਾਂ ਦਾ ਇੱਕ ਕਿਤੇ ਨਾ ਕਿਤੇ ਇਹ ਵੀ ਉਹ ਡਰ ਵੀ ਮਹਿਸੂਸ ਕਰ ਰਹੇ ਹੋਣਗੇ ਕਿ ਭਾਈ ਇਹ ਜੇਕਰ ਮੀਟਿੰਗ ਦੇ ਵਿੱਚ ਕੋਈ ਫੈਸਲਾ ਇਦਾਂ ਦਾ ਲੈ ਲਿਆ ਗਿਆ ਤਾਂ ਸਿੱਖ ਪੰਥ ਦੇ ਸਾਹਮਣੇ ਮੇਰੀ ਛਵੀ ਦੇ ਉੱਪਰ ਵੀ ਬਹੁਤ ਵੱਡਾ ਪ੍ਰਭਾਵ ਆਉਣਾ ਹੈ।
ਜੀ, ਬਿਲਕੁਲ।
ਹੁਣ ਇਹ ਸਾਰੀਆਂ ਚੀਜ਼ਾਂ ਨੂੰ ਜੇਕਰ ਅੱਜ ਦੇ ਇਸ ਦਿੱਤੇ ਗਏ ਬਿਆਨ ਦੇ ਉੱਪਰ ਜੋੜੀਏ, ਸਿੰਘ ਸਾਹਿਬ Giyani Raghbir Singh ਹੋਰਾਂ ਦੇ ਵੱਲੋਂ ਦਿੱਤੇ ਗਏ ਬਿਆਨ ਦੇ ਉੱਪਰ ਜੋੜੀਏ, ਤਾਂ ਮੁਲਾਂਕਣ ਦੇ ਵਿੱਚ ਇਹ ਚੀਜ਼ ਸਾਹਮਣੇ ਸਪਸ਼ਟ ਰੂਪ ਦੇ ਵਿੱਚ ਆਉਂਦੀ ਹੈ ਕਿ ਸਿੰਘ ਸਾਹਿਬ Giani Harpreet Singh ਜਿਹੜੇ ਨੇ ਆਪਣੇ ਆਪ ਨੂੰ ਹੁਣ ਥੋੜਾ ਜਿਹਾ ਸੇਫ ਮਹਿਸੂਸ ਕਰਦੇ ਹੋਣਗੇ।
ਹੂੰ
ਸੇਫ ਮਹਿਸੂਸ ਕਰਨ ਤੋਂ ਭਾਵ ਇਹ ਹੈ ਕਿ ਉਹਨਾਂ ਨੂੰ ਇੱਕ ਤਾਂ ਚਿੰਤਾ 28 ਜਨਵਰੀ ਨੂੰ ਹੋਣ ਵਾਲੀ ਮੀਟਿੰਗ ਦੀ ਨਹੀਂ ਰਹੀ, ਦੂਸਰੇ ਪਾਸੇ ਸਿੰਘ ਸਾਹਿਬ Giyani Raghbir Singh ਹੋਰਾਂ ਦੇ ਵੱਲੋਂ ਜਿਸ ਤਰੀਕੇ ਕਿਹਾ ਗਿਆ ਕਿ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਰਹਿਣੀ ਚਾਹੀਦੀ ਹੈ, ਉਸ ਨੂੰ ਕਾਰਜਸ਼ੀਲ ਕਰਨਾ ਚਾਹੀਦਾ ਹੈ।
ਹੂੰ ਹੂੰ ਹੂੰ
ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਵਿਤਾ ਜੀ ਕਹੀ ਹੈ ਕਿ ਜਿਹੜੀ ਪਦਵੀਆਂ ਦੀ ਅਹਿਮੀਅਤ ਹੈ, ਮਰਿਆਦਾ ਹੈ, ਉਸ ਨੂੰ ਵੀ ਕਾਇਮ ਰੱਖਿਆ ਜਾਵੇ। ਪਦਵੀਆਂ ਦੀ ਕਹਿ ਲਈਏ ਕਿ ਉਹਨਾਂ ਦੀ ਮਰਿਆਦਾ ਨੂੰ ਕਾਇਮ ਰੱਖ ਕੇ ਹੀ ਫੈਸਲੇ ਸੁਣਾਏ ਜਾਣੇ ਚਾਹੀਦੇ ਨੇ।
ਹੂੰ
ਹੁਣ ਇਹ 7 ਮੈਂਬਰੀ ਕਮੇਟੀ ਤੇ ਵੀ ਢੁਕਦਾ ਹੈ ਤੇ 3 ਮੈਂਬਰੀ ਕਮੇਟੀ ਤੇ ਵੀ ਢੁਕਦਾ, ਜਿਹੜੀ ਸਿੰਘ ਸਾਹਿਬ Giani Harpreet Singh ਹੋਰਾਂ ਦੀ ਜਾਂਚ ਪੜਤਾਲ ਕਰ ਰਹੀ ਹੈ, ਘੋਖ ਪੜਤਾਲ ਕਰ ਰਹੀ ਹੈ। ਹੁਣ ਕਿਤੇ ਨਾ ਕਿਤੇ Giani Harpreet Singh ਹੋਰਾਂ ਦੇ ਵੱਲੋਂ ਇਹ ਬਿਆਨ ਤਾਂ ਦੇ ਦਿੱਤਾ ਗਿਆ, ਪਰ ਇਹਨੂੰ ਬਿਆਨ ਨੂੰ ਜੇਕਰ ਸਮਝੀਏ ਤਾਂ ਇਹ ਜਿਵੇਂ ਆਮ ਪੰਜਾਬੀ ਦੇ ਵਿੱਚ ਕਿਹਾ ਜਾਂਦਾ ਹੈ, ਕਹਾਵਤ ਹੈ ਕਿ ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ, ਇਹ ਗੱਲ ਇਸ ਤਰੀਕੇ ਦੇ ਨਾਲ ਹੈ ਕਿ ਉਹਨਾਂ ਦੇ ਵੱਲੋਂ ਸੰਬੋਧਨ ਤਾਂ ਲੋਕਾਂ ਨੂੰ ਕੀਤਾ ਜਾ ਰਿਹਾ ਸੀ, ਸੰਗਤ ਨੂੰ ਕੀਤਾ ਜਾ ਰਿਹਾ ਸੀ, ਪਰ ਖੱਬੇ ਹੱਥ ਬੈਠੇ ਜਿਹੜੇ ਕਹਿ ਲਈਏ ਐਸਜੀਪੀਸੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਵੀ ਸੁਣਾਇਆ ਗਿਆ ਤੇ ਸੱਜੇ ਹੱਥ ਬੈਠੇ ਉਹਨਾਂ ਦੇ Giyani Raghbir Singh ਹੋਰੀ ਜਿਹੜੇ ਸੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਨੇ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਈ ਇਸ ਵਕਤ ਪ੍ਰਚਾਰ, ਇਸ ਵਕਤ ਕਿਸ ਤਰੀਕੇ ਦੇ ਨਾਲ ਭੰਡੀ ਪ੍ਰਚਾਰ, ਮੈਂ ਕਹੂੰਗਾ ਕਿ ਕਿਸ ਤਰੀਕੇ ਸਿੱਖ ਪੰਥ ਦੇ ਵਿੱਚ ਵੱਡੀਆਂ ਗੱਲਾਂ ਜਿਹੜੀਆਂ ਨੇ, ਵੱਡੇ ਮਸਲਿਆਂ ਨੂੰ ਜਿਸ ਤਰੀਕੇ ਦੇ ਨਾਲ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਹੁਣ ਇਸ ਚੀਜ਼ ਦੇ ਵਿੱਚੋਂ ਇੱਕ ਗੱਲ ਸਮਝਣ ਵਾਲੀ ਹੋਰ ਹੈ ਕਿ ਇਹ ਜਿੱਥੇ ਐਸਜੀਪੀਸੀ ਨੂੰ ਉਹਨਾਂ ਦੇ ਵੱਲੋਂ ਟਾਰਗੇਟ ਕੀਤਾ ਗਿਆ, ਐਸਜੀਪੀਸੀ ਨੂੰ ਅਸਿੱਧੇ ਰੂਪ ਦੇ ਵਿੱਚ ਕੁਝ ਗੱਲਾਂ ਸੁਣਾਈਆਂ ਗਈਆਂ ਨੇ ਖਰੀਆਂ ਖੋਟੀਆਂ, ਉੱਥੇ ਹੀ ਉਹਨਾਂ ਨੇ ਸ਼੍ਰੋਮਣੀ Akali Dal ਨੂੰ ਵੀ ਲੰਮੇ ਹੱਥੀਂ ਲਿਆ। ਸ਼੍ਰੋਮਣੀ Akali Dal ਦੇ ਨਾਲ ਤਾਂ ਲਗਾਤਾਰ ਟਸਲਬਾਜੀ ਜਿਹੜੀ ਹੈ ਉਹ ਚੱਲਦੀ ਨਜ਼ਰ ਆ ਰਹੀ ਹੈ। ਜਿਸ ਦਿਨ ਤਿੰਨ ਮੈਂਬਰੀ ਕਮੇਟੀ ਬਣੀ ਸੀ, ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕਿਹਾ ਸੀ ਕਿ ਜਾਂਚ ਕੀਤੀ ਜਾਏਗੀ। ਪਹਿਲਾਂ 15 ਦਿਨ ਦਾ ਸਮਾਂ ਲਿਆ ਗਿਆ, ਬਾਅਦ ਦੇ ਵਿੱਚ ਮਹੀਨੇ ਦਾ ਸਮਾਂ ਕਰ ਲਿਆ ਗਿਆ। ਉਸ ਸਮੇਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਉਦੋਂ ਖਬਰ ਵੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਸੀ, ਜੇਕਰ ਯਾਦ ਹੋਵੇ ਦਰਸ਼ਕਾਂ ਨੂੰ, ਤਾਂ ਕਿਹਾ ਜਾ ਰਿਹਾ ਸੀ ਕਿ ਕੋਈ ਵੱਡਾ ਅਕਾਲੀ ਲੀਡਰ ਉਸ ਗੁਰੂ ਘਰ ਦੇ ਵਿੱਚ ਗਿਆ ਸੀ, ਜਿੱਥੇ ਬੈਠ ਕੇ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਤਿੰਨ ਮੈਂਬਰੀ ਕਮੇਟੀ ਜਿਹੜੀ ਹੈ Giani Harpreet Singh ਹੋਰਾਂ ਦੇ ਬਾਰੇ ਜਾਂਚ ਕਰੇਗੀ। ਹੁਣ ਇੱਥੇ ਜਾਂਚ ਕਰਨ ਦੀ ਜਦੋਂ ਗੱਲ ਆਉਂਦੀ ਹੈ, ਨਾਲ ਦੀ ਨਾਲ Giyani Raghbir Singh ਹੋਰਾਂ ਦਾ ਬਿਆਨ ਵੀ ਮੇਰੇ ਜ਼ਿਹਨ ਦੇ ਵਿੱਚ ਟੁੰਬ ਰਿਹਾ ਹੈ ਕਿ ਉਹਨਾਂ ਨੇ ਕਿਹਾ ਸੀ ਕਿ ਭਾਈ ਕਿਸੇ ਵੀ ਤਰੀਕੇ ਦੇ ਨਾਲ ਅਧਿਕਾਰ ਖੇਤਰ ਦੇ ਵਿੱਚ ਹੈ ਹੀ ਨਹੀਂ ਕਿ ਤਿੰਨ ਮੈਂਬਰੀ ਕਮੇਟੀ ਐਸਜੀਪੀਸੀ ਦੇ ਵੱਲੋਂ ਬਣਾਈ ਜਾਵੇ ਜਿਹੜੀ ਜਾਂਚ ਕਰੇ। ਉਹ ਕਹਿੰਦੇ ਕਿ ਸਿੰਘ ਸਾਹਿਬ Giani Harpreet Singh ਜਿਹੜੇ ਨੇ, ਉਹਨਾਂ ਦੇ ਵੱਲੋਂ ਜੇਕਰ ਕਿਸੇ ਤਰੀਕੇ ਦੀ ਕੋਈ ਕਾਰਵਾਈ ਕੀਤੀ ਗਈ ਹੈ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ, ਪਰ ਇਸ ਤਰੀਕੇ ਦੇ ਨਾਲ ਨਹੀਂ। ਹੁਣ ਇਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਜਦੋਂ ਆ ਕੇ ਗੱਲ ਢੁੱਕਦੀ ਹੈ ਤਾਂ ਖਤਰਾ ਵੀ ਮੰਡਰਾ ਰਿਹਾ ਸੀ, ਚਿੰਤਾ ਵੀ ਮੰਡਰਾ ਰਹੀ ਸੀ, ਨਾਲ ਦੀ ਨਾਲ ਉਹਨਾਂ ਨੂੰ ਆਪਣਾ ਆਉਣ ਵਾਲਾ ਭਵਿੱਖ ਜਿਹੜਾ ਉਹ ਵੀ ਦਿਖਾਈ ਦੇ ਰਿਹਾ ਸੀ। ਤੇ ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਖਬਰ ਇਹ ਵੀ ਉੱਠੀ ਕਿ ਜਿਹੜਾ ਬਾਗੀ ਧੜਾ ਹੈ ਉਹਨਾਂ ਦੇ ਵੱਲੋਂ ਕਹਿ ਲਈਏ ਕਿ ਵਿਸਾਖੀ ਵਾਲੇ ਦਿਨ ਇੱਕ ਮੀਟਿੰਗ ਸੱਦੀ ਗਈ ਹੈ। ਮੀਟਿੰਗ ਦੇ ਵਿੱਚ ਉਹ ਕਹਿੰਦੇ ਸੀ ਕਿ ਅਸੀਂ ਨਵੀਂ ਸਿਆਸੀ ਪਾਰਟੀ ਦਾ ਕਹਿ ਲਈਏ ਉਦਘਾਟਨ ਕਰਾਂਗੇ, ਨਾਮਕਰਨ ਕਰਾਂਗੇ ਜਾਂ ਫਿਰ ਨਵੀਂ ਪਾਰਟੀ ਜਿਹੜੀ ਆ ਹੋਂਦ ਦੇ ਵਿੱਚ ਲਿਆਵਾਂਗੇ, ਤਾਂ ਉਹਨਾਂ ਨੂੰ ਪ੍ਰਧਾਨਗੀ ਦੇ ਅਹੁਦੇ ਦੇ ਵਜੋਂ Giani Harpreet Singh ਹੋਰਾਂ ਤੱਕ ਪਹੁੰਚ ਕਰਨ ਦੀ ਗੱਲ ਵੀ ਆਖੀ ਗਈ ਸੀ। ਹੁਣ ਇਹ ਸਾਰੇ ਜਦੋਂ ਮਸਲੇ ਜੁੜਦੇ ਨੇ, ਇਹ ਸਾਰੀਆਂ ਜਦੋਂ ਚੀਜ਼ਾਂ ਜੁੜਦੀਆਂ ਨੇ, ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਉਹ ਸਿਆਸਤਦਾਨ ਨਹੀਂ, ਹਾਲਾਂਕਿ ਉਹ ਇਹ ਚੀਜ਼ ਕਹਿੰਦੇ ਨੇ ਕਿ ਉਹ ਸਿੱਖ ਚਿਹਰਾ ਨੇ, ਪੰਥਕ ਚਿਹਰਾ ਨੇ, ਪਰ ਉਹ ਕਹਿੰਦੇ ਸੀ ਕਿ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਆਪਣੀ ਗੱਲ ਰੱਖਣ ਦਾ ਮਾਹੌਲ ਬਣਾਉਣਾ ਪਿਆ ਤਾਂ ਮਾਹੌਲ ਬਣਾਉਣਗੇ, ਤੇ ਇਹ ਮਾਹੌਲ ਹੋ ਸਕਦਾ ਕਿਸੇ ਪਾਰਟੀ ਦੇ ਰੂਪ ਦੇ ਵਿੱਚ, ਕਿਸੇ ਪਾਰਟੀ ਦੇ ਪ੍ਰਧਾਨ ਦੇ ਰੂਪ ਦੇ ਵਿੱਚ ਵੀ ਉਹ ਮਾਹੌਲ ਬਣਾਉਂਦੇ ਨਜ਼ਰ ਆਉਣ। ਹੁਣ ਇਹ ਸਾਰੀ ਸਥਿਤੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਮਨ ਦੇ ਵਿੱਚ ਤਾਂ ਤਸੱਲੀ ਰੱਖੀ ਗਈ ਹੈ, ਪਰ ਨਾਲ ਦੀ ਨਾਲ ਸਿੰਘ ਸਾਹਿਬ Giyani Raghbir Singh ਹੋਰਾਂ ਦੇ ਵੱਲੋਂ ਦਿੱਤਾ ਬਿਆਨ ਜਿਹੜਾ ਉਹ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਸਪਸ਼ਟਤਾ ਜੱਗ ਜ਼ਾਹਰ ਕਰ ਗਿਆ ਕਿ 7 ਮੈਂਬਰੀ ਕਮੇਟੀ ਦੇ ਉੱਪਰ ਵੀ ਸਟੈਂਡ ਸਪਸ਼ਟ ਹੈ, ਨਾਲ ਦੀ ਨਾਲ 3 ਮੈਂਬਰੀ ਕਮੇਟੀ ਦੇ ਉੱਪਰ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਮਰਿਆਦਾ ਕਾਇਮ ਰਹਿਣੀ ਚਾਹੀਦੀ ਹੈ, ਪਦਵੀ ਦੀ ਮਰਿਆਦਾ ਕਾਇਮ ਰਹਿਣੀ ਚਾਹੀਦੀ ਹੈ। ਨਾਲ ਦੀ ਨਾਲ ਉਹਨਾਂ ਨੇ ਸ਼੍ਰੀ Akal Takhat Sahib ਦੇ ਫਰਮਾਨ ਜਿਹੜੇ ਨੇ, ਕਿਹਾ ਗਿਆ ਸੀ ਕਿ 7 ਮੈਂਬਰੀ ਕਮੇਟੀ ਦੇ ਨਿਗਰਾਨ ਦੇ ਹੇਠ ਹੀ ਭਰਤੀ ਪ੍ਰਕਿਰਿਆ ਚੱਲੇ। ਹੁਣ ਉਹ ਵੀ ਗੱਲ ਦੇ ਉੱਪਰ ਆ ਕੇ ਸਾਰੀਆਂ ਸਥਿਤੀਆਂ ਖੜਦੀਆਂ ਨੇ, ਪਰ ਸਵਾਲ ਫਿਰ ਉੱਥੇ ਬਰਕਰਾਰ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜੇਕਰ 1 ਮਿੰਟ ਦੇ ਲਈ ਪਾਸੇ ਵੀ ਕਰ ਦਿੱਤਾ ਜਾਵੇ ਹੁਣ ਸ਼੍ਰੋਮਣੀ Akali Dal, ਐਸਜੀਪੀਸੀ, ਬਾਗੀ ਧੜਾ, ਇਹ ਤਿੰਨੇ ਜਿਹੜੇ ਕਹਿ ਲਈਏ ਧੜੇ ਨੇ, ਇਹਨਾਂ ਧੜਿਆਂ ਦੇ ਉੱਪਰ ਜਾਂ ਫਿਰ ਇਹਨਾਂ ਲੋਕਾਂ ਦੇ ਉੱਪਰ ਇਸ ਵਕਤ ਦਾਰੋਮਦਾਰ ਖੜਾ ਹੈ Giyani Raghbir Singh ਹੋਰਾਂ ਦੇ ਵੱਲੋਂ ਸੁਣਾਏ ਗਏ ਫਰਮਾਨ ਦੇ ਉੱਪਰ। ਹੁਣ ਮੰਨਦੇ ਨੇ, ਨਹੀਂ ਮੰਨਦੇ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਇਸ ਵਕਤ ਸਥਿਤੀਆਂ ਜਿਹੜੀਆਂ ਨੇ ਉਹ ਸੁਲਝਣ ਦੀ ਬਜਾਏ ਉਲਝਣ ਵਾਲੇ ਪਾਸੇ ਨੂੰ ਜਾ ਰਹੀਆਂ ਨੇ ਤੇ ਇਹ ਗਤੀਵਿਧੀਆਂ ਕਿੱਥੇ ਜਾ ਕੇ ਪੱਧਰੀਆਂ ਹੋਣਗੀਆਂ, ਸਿੱਧੀਆਂ ਹੋਣਗੀਆਂ, ਸਿਰਕੰਡਾ ਇਹਦਾ ਸਾਨੂੰ ਹੱਥ ਦੇ ਵਿੱਚ ਆਏਗਾ ਜਾਂ ਫਿਰ ਪੰਥਕ ਲੋਕਾਂ ਨੂੰ ਪੰਥਕ ਗਲਿਆਰਿਆਂ ਦੇ ਵਿੱਚ ਕਦੋਂ ਸਪਸ਼ਟੀਕਰਨ ਇਸ ਚੀਜ਼ ਨੂੰ ਲੈ ਕੇ ਸਾਫ਼ ਤੌਰ ਦੇ ਉੱਪਰ ਆਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ ਜੀ।
ਜੀ ਬਿਲਕੁਲ। ਤਾਂ ਜਿਵੇਂ ਕਿ ਜੋ ਦਮਦਮਾ ਸਾਹਿਬ ਦੇ ਜੋ ਜਥੇਦਾਰ ਨੇ Giani Harpreet Singh ਜੀ, ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਬਿਆਨ ਦਿੱਤੇ ਜਾ ਰਹੇ ਨੇ, ਸਵਾਲ ਚੁੱਕੇ ਜਾ ਰਹੇ ਨੇ, ਤਾਂ ਲੋਕ ਕਿਹਨਾਂ ਤੇ ਵਿਸ਼ਵਾਸ ਕਰਨ, ਕਿਉਂਕਿ ਇਹਨਾਂ ਦੇ ਵਿੱਚ ਹੀ ਇਹਨਾਂ ਬਹੁਤ ਜ਼ਿਆਦਾ ਉਥਲ-ਪੁਥਲ ਨਜ਼ਰ ਆ ਰਹੀ ਹੈ। ਤਾਂ ਲੋਕਾਂ ਦਾ ਇੱਕ ਵਿਸ਼ਵਾਸ ਹੈ ਜੋ ਸਭ ਤੋਂ ਵੱਡੀ ਅਦਾਲਤ ਕਿਹਾ ਜਾਂਦਾ ਹੈ ਸ਼੍ਰੀ ਅਕਾਲ ਤਖਤ, ਜੋ ਜਿਨ੍ਹਾਂ ਉੱਤੇ ਇਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਇਹਨਾਂ ਦੇ ਵਿੱਚ ਹੀ ਸਿਆਸੀ ਉਥਲ-ਪੁਥਲ ਚੱਲ ਰਹੀ ਹੈ। ਲੋਕ ਕਿੱਥੇ ਜਾਣ, ਉਹਨਾਂ ਤੇ ਕੀ ਅਸਰ ਪਏਗਾ?
ਬਿਲਕੁਲ, ਇਹ ਸੁਭਾਵਿਕ ਤੌਰ ਦੇ ਉੱਪਰ ਹਰੇਕ ਹੀ ਵਿਅਕਤੀ ਦੇ, ਖਾਸ ਤੌਰ ਦੇ ਉੱਪਰ ਜਿਹੜਾ ਪੰਜਾਬ ਪੰਜਾਬੀ ਦੇ ਨਾਲ ਸੰਬੰਧ ਰੱਖਦਾ ਹੈ ਜਾਂ ਫਿਰ ਸਿੱਖ ਸਿਧਾਂਤਾਂ ਦੇ ਨਾਲ ਸੰਬੰਧ ਰੱਖਦਾ, ਉਹ ਫਸੀਲ ਨੂੰ ਸਭ ਤੋਂ ਸਰਵਉੱਚ ਮੰਨਦਾ ਹੈ, ਸਰਵਉੱਚ ਅਦਾਲਤ ਸਿੱਖਾਂ ਦੀ ਕਿਹਾ ਜਾਂਦਾ ਹੈ ਸ਼੍ਰੀ Akal Takhat Sahib ਨੂੰ।
ਜੀ ਜੀ
ਪਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੌਰ ਚੱਲਿਆ ਜਾਂ ਫਿਰ ਕਾਰਗੁਜ਼ਾਰੀਆਂ ਜਿਸ ਤਰੀਕੇ ਦੇ ਨਾਲ 2 ਦਸੰਬਰ 2024 ਨੂੰ ਵੇਖਣ ਨੂੰ ਮਿਲੀਆਂ, ਸ਼੍ਰੀ Akal Takhat Sahib ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਫੈਸਲਾ ਸੁਣਾਇਆ ਜਾਂਦਾ ਹੈ, Sukhbir Singh Badal ਹੋਣਾਂ ਨੂੰ ਸਜ਼ਾ ਯਾਫਤਾ ਕੀਤਾ ਜਾਂਦਾ ਹੈ, ਪ੍ਰੇਮ ਸਿੰਘ ਚੰਦੂ ਮਾਜਰਾ, Bibi Jagir Kaur, ਬਹੁਤ ਲੰਬੀ ਲਿਸਟ।
ਜੀ ਹੂੰ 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 ਜੀ ਹੂੰ ਹੂੰ ਹੂੰ
ਇਸ ਲਿਸਟ ਨੂੰ ਜਦੋਂ ਫੈਸਲਾ ਸੁਣਾਇਆ ਜਾਂਦਾ ਤੇ ਉਹਦੇ ਵਿੱਚ ਬਹੁਤ ਸਾਰੇ ਫੈਸਲੇ ਇਦਾਂ ਦੇ ਵੀ ਹੋਏ ਜਿਹੜੇ ਅਜੇ ਤੱਕ ਮੰਨੇ ਨਹੀਂ ਗਏ, ਜਿਨ੍ਹਾਂ ਦੇ ਵਿੱਚੋਂ ਜਿਹੜੇ ਕਹਿ ਲਈਏ ਕਿ ਉਹਨਾਂ ਨੇ ਕਿਹਾ ਸੀ ਕਿ 3 ਦਿਨਾਂ ਦੇ ਅੰਦਰ ਅਸਤੀਫਾ ਸੌਂਪਿਆ ਜਾਵੇ, ਅਸਤੀਫਾ ਨਹੀਂ ਸੌਂਪਿਆ ਗਿਆ।
ਹੂੰ ਜੀ ਹੂੰ
ਉਹਨਾਂ ਨੇ ਕਿਹਾ ਕਿ ਜਿਹੜੀ ਭਰਤੀ ਪ੍ਰਕਿਰਿਆ ਹੋਣੀ ਆ, ਪਹਿਲਾਂ ਆਪਣੇ ਤਮਾਮ ਇਸ ਢਾਂਚੇ ਨੂੰ ਭੰਗ ਕੀਤਾ ਜਾਵੇ, ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ Sukhbir Singh Badal ਦੇਣ, ਸਾਰੇ ਲੋਕ ਜਿਹੜੇ ਨੇ ਜਿਹੜੇ ਜਿਹੜੇ ਵੀ ਅਹੁਦੇ ਤੇ ਨੇ ਅਸਤੀਫੇ ਦੇਣ, ਦੁਬਾਰਾ ਭਰਤੀ ਪ੍ਰਕਿਰਿਆ ਹੋਵੇ, ਜ਼ਮੀਨ ਦੇ ਉੱਪਰ ਰਹਿ ਕੇ Akali Dal ਦੁਬਾਰਾ ਮੁੜ ਸੁਰਜੀਤ ਕੀਤਾ ਜਾਵੇ।
ਹੂੰ ਜੀ ਹੂੰ ਹੂੰ
ਉਹਦੇ ਉੱਪਰ ਵੀ ਸ਼੍ਰੋਮਣੀ Akali Dal ਨਹੀਂ ਖੜਿਆ, ਇਹ ਵੀ ਸ਼ਿਸ਼ੋਪਣ ਬਣਿਆ ਪਿਆ।
ਜੀ
ਨਾਲ ਦੀ ਨਾਲ Giani Harpreet Singh ਹੋਰਾਂ ਦੇ ਉੱਪਰ ਇਸ ਫਸੀਲ ਤੋਂ 2 ਦਸੰਬਰ 2024 ਤੋਂ ਬਾਅਦ ਤਾਂ ਝੱਟ ਦੇਣੀ ਜਿਹੜੀ ਕਾਰਵਾਈ ਹੋ ਜਾਣੀ, ਉਹਨਾਂ ਦੀਆਂ ਵੀਡੀਓਜ਼ ਵਾਇਰਲ ਹੋ ਜਾਣੀਆਂ, ਉਹ ਇਲਜ਼ਾਮ ਲਾ ਰਹੇ ਨੇ ਕਿ Akali Dal ਦਾ ਇੱਕ ਟੋਲਾ ਹੈ।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਵੱਡਾ ਸ਼ਿਸ਼ੋਪਣ ਜ਼ਰੂਰ ਕਵਿਤਾ ਜੀ ਪੈਦਾ ਕਰ ਰਹੀਆਂ ਸੀ। ਪਰ ਇਸ ਸਾਰੇ ਸ਼ਿਸ਼ੋਪਣ ਦੇ ਵਿੱਚ ਤੁਹਾਡੀ ਗੱਲ ਕਹਿਣੀ ਵਾਜਬ ਹੈ ਕਿ ਲੋਕ ਬਹੁਤ ਦੁਚਿੱਤੀ ਦੇ ਵਿੱਚ ਨੇ, ਲੋਕ ਬੜੇ ਸ਼ਿਸ਼ੋਪਣ ਦੇ ਵਿੱਚ ਨੇ ਕਿ ਜਾਈਏ ਕਿੱਧਰਲੇ ਪਾਸੇ ਨੂੰ।
ਹੂੰ ਹੂੰ
ਜਿਸ ਫਸੀਲ ਦੇ ਫੈਸਲੇ ਅਸੀਂ ਸਰਵਉੱਚ ਕਹਿ ਕੇ ਮੰਨਦੇ ਹਾਂ, ਸਿਰ ਮੱਥੇ ਲੈਣ ਦੀ ਗੱਲ ਕਰਦੇ ਹਾਂ, ਉਸ ਫਸੀਲ ਤੋਂ ਹੋਏ ਫੈਸਲਿਆਂ ਨੂੰ ਆਪਣੇ ਆਪ ਨੂੰ ਪੰਥਕ ਧਿਰ ਕਹਿਣ ਵਾਲੀ ਪਾਰਟੀ ਦੇ ਵੱਲੋਂ ਹੀ ਨਹੀਂ ਮੰਨਿਆ ਜਾ ਰਿਹਾ, ਸ਼੍ਰੋਮਣੀ Akali Dal ਦੇ ਵੱਲੋਂ ਨਹੀਂ ਮੰਨਿਆ ਜਾ ਰਿਹਾ।
ਹੂੰ ਹੂੰ
ਐਸਜੀਪੀਸੀ ਵੀ ਕਿਤੇ ਨਾ ਕਿਤੇ ਕੰਨੀ ਕਤਰਾਉਂਦੀ ਨਜ਼ਰ ਆਉਂਦੀ ਹੈ, ਜੋ ਕਿ ਹੁਣ ਤੱਕ ਦੀਆਂ ਸਥਿਤੀਆਂ ਤੇ ਹਾਲਤਾਂ ਹਾਲਾਤ ਦਿਖਾਈ ਦੇ ਰਹੇ ਨੇ। ਕਿਉਂਕਿ ਇਹ ਕਹਿ ਦੇਣਾ Giyani Raghbir Singh ਹੋਰਾਂ ਦੇ ਵੱਲੋਂ ਕਿ ਭਾਈ ਐਸਜੀਪੀਸੀ ਦੇ ਕੋਲ ਅਧਿਕਾਰ ਖੇਤਰ ਨਹੀਂ ਹੈ ਕਿ ਉਹ ਕਿਸੇ ਜਥੇਦਾਰ ਦੇ ਉੱਪਰ ਕਾਰਵਾਈਆਂ ਕਰ ਸਕਣ ਜਾਂ ਫਿਰ ਇਸ ਤਰੀਕੇ ਦੇ ਨਾਲ ਜਾਂਚ ਪੜਤਾਲ ਕਰ ਸਕਣ, ਪਰ ਇਹ ਸਭ ਦੇ ਦਰਮਿਆਨ ਕਿਤੇ ਨਾ ਕਿਤੇ ਸਥਿਤੀਆਂ ਬਿਲਕੁਲ ਗੁੰਝਲਦਾਰ ਨੇ ਤੇ ਇਹਨਾਂ ਸਥਿਤੀਆਂ ਦੇ ਵਿੱਚ ਇਸ ਵਕਤ ਵੱਡਾ ਸਵਾਲ ਇਹ ਬਣਿਆ ਪਿਆ ਹੈ ਕਿ ਇਹ ਸਾਰੀਆਂ ਚੀਜ਼ਾਂ ਦਾ ਮੁਕਾ ਕਿੱਥੇ ਹੋਵੇਗਾ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜਾਂ ਫਿਰ ਇਹ ਸਾਰੇ ਮਸਲਿਆਂ ਦੇ ਵਿੱਚ ਪਿਆ ਖਲਾਅ ਜਿਹੜਾ ਉਹ ਕਿੱਥੇ ਜਾ ਕੇ ਨਿਬੜੇਗਾ, ਕਿਸ ਤਰੀਕੇ ਦੇ ਨਾਲ ਨਿਬੜੇਗਾ।
ਜੇਕਰ ਨਾ ਨਿਬੜਿਆ ਤਾਂ ਫਿਰ ਸਿੱਖ ਸਿਆਸਤ ਦੇ ਉੱਪਰ ਪੰਥਕ ਗਲਿਆਰਿਆਂ ਦੇ ਵਿੱਚ ਇਸ ਦਾ ਕੀ ਪ੍ਰਭਾਵ ਪੈਣਾ ਹੈ? ਜੇਕਰ ਨਿਬੜ ਗਿਆ ਤਾਂ ਫਿਰ ਇਸ ਦਾ ਪੰਥਕ ਗਲਿਆਰਿਆਂ ਦੇ ਉੱਪਰ ਕੀ ਫਰਕ ਪੈਣਾ, ਕਿਸ ਤਰੀਕੇ ਦੇ ਨਾਲ ਇਸ ਦੇ ਪ੍ਰਭਾਵ ਜਿਹੜੇ ਨੇ ਹਾਂ ਪੱਖੀ ਜਾਂ ਨਾ ਪੱਖੀ ਦੇਖੇ ਜਾਣਗੇ। ਸਭ ਕੁਝ ਅਜੇ ਗੁੰਝਲਦਾਰ ਸਥਿਤੀਆਂ ਦੇ ਵਿੱਚ ਬਣਿਆ ਹੋਇਆ। ਪਰ ਸਿੰਘ ਸਾਹਿਬ Giyani Raghbir Singh ਹੋਰਾਂ ਦੇ ਵੱਲੋਂ ਇਹ ਸਟੈਂਡ ਸਪਸ਼ਟ ਕਰਨਾ ਕਿ 7 ਮੈਂਬਰੀ ਕਮੇਟੀ ਜਿਹੜੀ ਹੈ ਜਲਦ ਤੋਂ ਜਲਦ ਉਸ ਨੂੰ ਕਾਰਜਸ਼ੀਲ ਕਰਨਾ ਚਾਹੀਦਾ ਹੈ। ਉਹਨਾਂ ਦੇ ਵੱਲੋਂ Giani Harpreet Singh ਹੋਰਾਂ ਦੇ ਵੱਲੋਂ ਬਿਆਨ ਦੇਣਾ, ਉਹਨਾਂ ਦੇ ਲਈ ਬਿਆਨ ਦੇਣਾ ਕਿ ਭਾਈ Giani Harpreet Singh ਹੋਰਾਂ ਦੇ ਅਹੁਦੇ ਦੀ ਮਰਿਆਦਾ ਰੱਖਣੀ ਚਾਹੀਦੀ ਹੈ, ਉਹਨਾਂ ਦੇ ਕਹਿ ਲਈਏ ਕਿ ਪਦਵੀ ਦੀ ਗਰਿਮਾ ਨੂੰ ਕਾਇਮ ਰੱਖਣਾ ਚਾਹੀਦਾ। ਇਹ ਸਾਰੀਆਂ ਸਥਿਤੀਆਂ ਤੋਂ Giyani Raghbir Singh ਹੋਰਾਂ ਦਾ ਹੁਣ ਤੱਕ ਦਾ ਸਟੈਂਡ ਤਾਂ ਸਪਸ਼ਟ ਹੈ, ਪਰ ਉਹਨਾਂ ਦੇ ਉੱਪਰ ਪਏ ਹੋਏ ਪ੍ਰਭਾਵ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦਿਖਾਈ ਦੇਣਗੇ, ਤੇ ਜੇਕਰ ਸ਼੍ਰੋਮਣੀ Akali Dal, ਐਸਜੀਪੀਸੀ ਤੇ Giani Harpreet Singh ਹੋਰਾਂ ਦੇ ਜਾਂਚ ਕਰਨ ਵਾਲੀ ਕਮੇਟੀ ਦੇ ਵੱਲੋਂ ਇਹ ਫੈਸਲੇ ਨੂੰ, ਇਸ ਹੁਕਮ ਨੂੰ ਨਾ ਮੰਨਿਆ ਗਿਆ, ਤਾਂ ਉਸ ਤੋਂ ਬਾਅਦ ਕੀ Giyani Raghbir Singh ਹੋਰਾਂ ਦੇ ਵੱਲੋਂ ਕੋਈ ਵੱਡਾ ਐਕਸ਼ਨ ਲਿਆ ਜਾਣਾ ਹੈ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ।
ਜੀ ਬਿਲਕੁਲ, ਤਾਂ ਬਹੁਤ ਵੱਡੇ ਸਵਾਲ ਜਿਹੜੇ ਹੈਗੇ ਖੜੇ ਹੋ ਰਹੇ ਨੇ। ਅਜਿਹੇ ਦੇ ਵਿੱਚ ਤੁਹਾਡੀ ਰਾਏ ਪੂਰੇ ਮੁੱਦੇ ਨੂੰ ਲੈ ਕੇ ਕੀ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਕਮੈਂਟ ਦੇ ਜ਼ਰੀਏ ਤੁਸੀਂ ਆਪਣੀ ਰਾਏ Hamdard tv ਦੇ ਨਾਲ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੇ ਇਸ ਮੁੱਦੇ ਉੱਤੇ ਇੰਨੀ ਹੀ ਗੱਲਬਾਤ, ਕਿਉਂਕਿ ਸਮਾਂ ਹੁਣ ਖਤਮ ਹੋ ਗਿਆ। ਅਜਿਹੇ ਦੇ ਵਿੱਚ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।